ਚਰਨਾਲੀ ਤੋਂ ਕਿਵੇਂ ਕਿਵੇਂ ਜਾਂਦੇ ਸੀ ਸਕੂਲ? ਕਿੱਥੇ ਕਰਕੇ ਸੀ ਚਰਨਾਲੀ?
ਤੇ ਨਾਲ ਹੀ ਪਿੰਡ ਸੀ, ਨਾਲ ਹੀ ਸਟੇਸ਼ਨ ਸੀ।
ਅੱਛਾ।
ਤੇ ਨਾਲ ਹੀ ਅ, ਪਿੰਡ ਸੀ।
ਅੱਛਾ।
ਤੇ ਉੱਥੇ ਜਦੋਂ ਮੈਨੂੰ ਹਲਕਾ ਕੁੱਤਾ ਲੱਗ ਗਿਆ।
ਅੱਛਾ।
ਤੇ ਮੈਂ ਫਿਰ ਸਰਗੋਧੇ ਇਕੱਲਾ ਹੀ ਜਾਂਦਾ ਹੁੰਦਾ ਸੀ।
ਅੱਛਾ।
ਇਕੱਲਾ ਹੀ।
ਨਾਲ ਬਾਬਾ ਜਾਂ ਬੇਬੇ ਕੋਈ ਨਹੀਂ ਜਾਂਦੇ ਸੀ?
ਨਹੀਂ, ਰੇਲ ਗੱਡੀ ਤੇ।
ਨਹੀਂ, ਤੇ ਨਾਲ ਕੋਈ ਨਹੀਂ ਜਾਂਦਾ ਸੀ, ਬੇਬੇ ਜਾਂ ਬਾਪੂ?
ਨਾ, ਇਕੱਲੇ ਹੀ ਜਾਣਾ। ਇੱਕ ਵਾਰ ਵੇਖ ਆਇਆ ਸੀ। ਇਕੱਲੇ ਹੀ ਜਾਣਾ।
ਅੱਛਾ। ਅੱਛਾ।
ਕਿਲੇ ਜਾ ਕੇ ਤੇ ਉਹ ਟੀਕਾ ਲਵਾਉਣਾ।
ਹਾਂ।
ਤੇ ਉਹਨਾਂ ਦਾ ਦੱਸ ਦੇਣਾ ਵੀ ਹੁਣ ਚਲਾ ਜਾ।
ਹਾਂ।
ਫਿਰ ਚਰਨਾਲੀ ਜਾ ਕੇ ਉਤਰਨਾ।
ਹਾਂ, ਤੇ ਫਿਰ ਜਦੋਂ ਤੁਸੀਂ ਕਹਿੰਦੇ ਰਸਤੇ 'ਚ ਕਿੰਨਾ ਦਾ ਡੇਰਾ ਸੀ?
ਹੈਂ?
ਰਸਤੇ 'ਚ ਕਿੰਨਾ ਦਾ ਡੇਰਾ ਪੈਂਦਾ ਸੀ?
ਕਿਹੜਾ?
ਜਦੋਂ ਤੁਰ ਕੇ ਕਹਿੰਦੇ ਤੁਸੀਂ ਆਂਦੇ ਸੀ, ਕੁੱਤੇ ਰੱਖੇ ਸੀ ਉਹਨਾਂ ਨੇ। ਕਿੰਨਾਂ ਨੇ ਕੁੱਤੇ ਰੱਖੇ ਸੀ ਰਸਤੇ 'ਚ?
ਉਹ ਤਾਂ ਨਾ ਵੀ ਉੱਥੇ ਉਹ ਤੇ ਆਵੇਂ ਉਜਾੜ ਹੀ ਹੁੰਦੀ ਸਾਰੇ।
ਨਾਲੇ ਕਹਿੰਦੇ ਮੱਲੀਆਂ ਦਾ ਡੇਰਾ ਹੁੰਦਾ ਸੀ।
ਆਹ- ਆਹ ਜਿਹੜੇ ਸਟੇਸ਼ਨ ਉਹ ਵੀ ਆਵੇਂ ਉਜਾੜ ਹੀ ਹੁੰਦੀ ਸੀ।
ਨਾਲੇ ਕਹਿੰਦੇ ਮੱਲੀਆਂ ਦਾ ਡੇਰਾ ਹੁੰਦਾ ਸੀ, ਮੱਲੀਆਂ ਦਾ।
ਹੈਂ?
ਮੱਲੀਆਂ ਦਾ ਡੇਰਾ ਕਹਿੰਦੇ ਸੀ, ਮੱਲੀਆਂ ਦਾ।
ਹਾਏ।
ਮੱਲੀਆਂ ਦਾ।
ਹਾਂ।
ਨਾਲੇ ਕਹਿੰਦੇ ਮੱਲੀਆਂ ਦਾ ਡੇਰਾ ਸੀ।
ਹਾਂ, ਮੱਲੀਆਂ ਦਾ।
ਹਾਂ, ਫੇਰ?
ਮੱਲੀ ਲੋਕ ਮਾੜੇ ਨਹੀਂ ਸੀ, ਉਹਨਾਂ ਨੇ ਸਾਨੂੰ ਕਦੀ ਬੁਰਾ ਨਹੀਂ ਆਖਿਆ।
ਹੂੰ।
ਬਹੁਤ ਦੂਰ ਸੀ ਜਾਈਦਾ, ਛੇ- ਪੰਜ ਛੇ ਕਿਲੋਮੀਟਰ।
ਅੱਛਾ।
ਹਾਂ, ਪਰ ਇਹ ਸੀ ਅਸੀਂ ਪਾਰਟੀ ਤਕੜੀ ਹੁੰਦੀ ਸੀ। ਮੁੜ ਕੇ ਤੁਰ ਤੁਰ ਕੇ ਜਾਣਾ ਇਕੱਠਿਆਂ ਨੇ, ਇਕੱਠੇ ਆਉਣਾ।
ਹੂੰ। ਹੂੰ। ਹੂੰ।
ਮਤਲਬ ਪਤਾ ਕੀ ਹੈ ਵੀ ਅੱਜ ਕੱਲ੍ਹ ਤੇ ਕਿਸੇ ਨੂੰ ਕੋਈ ਬ- ਦੋ ਗੱਲ ਕਰਕੇ ਕੋਈ।
ਹੂੰ। ਦ- ਅ- ਆਟਾ ਪਿਆਣ।
ਸਦਾਣਾ ਪਿੰਡ ਸੀ, ਸਦਾਣਾ।
ਸਦਾਣਾ ਪਿੰਡ ਸੀ। ਕਿੰਨਾ ਕੁ ਦੂਰ ਸੀ ਚੱਕ ਤੋਂ?
ਉਹ ਲੋਕ ਮਤਲਬ ਹੈ ਵੀ
ਨਹੀਂ, ਕਿੰਨਾ ਦੂਰ ਸੀ ਸਦਾਣਾ?
ਉੱਥੋਂ ਕੋਈ ਦੋ ਕਿਲੋਮੀਟਰ ਹੋਏਗਾ।
ਦੋ ਕਿਲੋਮੀਟਰ ਆਪਣੇ ਚੱਕ ਤੋਂ।
ਹਾਂ।
ਤੇ ਆਪਣੀਆਂ ਪੈਲੀਆਂ 'ਚ ਕਹਿੰਦੇ ਕੋਈ ਪਹਾੜੀ ਟਾਈਪ ਵੀ ਆ ਇਹ, ਪਹਾੜੀ ਪੂੜੀ ਵੀ?
ਆਪਣੇ ਪੈਲੀਆਂ 'ਚ।
ਇੱਕ ਸੇਮਣ ਵਾਲਾ ਵੀ ਨਿਕਲਦਾ ਸੀ ਆਪਣੇ ਨੇੜੇ।
ਹਾਂ।
ਸੇਮਣ ਵਾਲਾ ਆਇਆ ਸੀ ਨਾ?
ਹਾਂ, ਸੇਮ ਨਾਲ।
ਅਠਾਸੀ ਵਾਲੇ ਪਾਸੇ।
ਮੈਂ ਦੱਸਿਆ ਤੇਰੇ ਪਿੰਡ ਦਾ ਰਾਹ ਸੇਮ ਨਾਲ ਨਿਕਲਦਾ ਸੀ।
ਹਾਂ। ਹਾਂ।
ਉਧਰ ਡੰਡਿਆਂ ਵਾਲੀ, ਸੱਲਾ ਵਾਲਿਆਂ ਨੂੰ ਜਾਂਦਾ ਹੁੰਦਾ ਸੀ।
ਅੱਛਾ, ਸੱਲਾਂ ਵਾਲਿਆਂ ਨੂੰ ਜਾਂਦਾ ਸੀ।
ਹਾਂ, ਸੱਲਾਂ ਵਾਲੀ ਤੇ ਲੰਡੇ ਵਾਲੀ ਦੋ ਸਟੇਸ਼ਨ ਹੁੰਦੇ ਸੀ।
ਠੀਕ। ਅੱਛਾ ਅੱਛਾ, ਉਧਰ ਨੂੰ ਜਾਂਦਾ ਸੀ ਉਹ ਨਾਲਾ।
ਹਾਂ।
ਠੀਕ ਹੈ।
ਤੇ ਉਹ ਨਹਿਰ ਬੜੀ ਪੁੱਟੀ ਸੀ ਅ, ਆਪਣੇ ਐਦ ਨਾਲ ਜਾ ਚੌੜੀ।
ਅੱਛਾ।
ਸੇਮ ਨਾਲਾ ਪੁੱਟਿਆ।
ਸੇਮ ਨਾਲ ਜਿਹੜਾ ਪੁੱਟਿਆ ਸੀ। ਆਪਣਾ ਪਹਾੜੀ ਸੀ, ਉੱਥੇ ਸਾਧ ਵੀ ਕੋਈ ਰਹਿੰਦਾ ਸੀ?
ਹਾਂ। ਹੈਂ?
ਉੱਥੇ ਸਾਧ ਵੀ ਕੋਈ ਰਹਿੰਦਾ ਸੀ?
ਸਾਧ?
ਹਾਂ।
ਸਾਧ ਨਾਲ ਉੱਥੇ ਦੋ ਰਹਿੰਦੇ।
ਅੱਛਾ।
ਇੱਕ ਚੇਲਾ ਤੇ ਇੱਕ ਸਾਧ।
ਹਾਂ।
ਉਹਦਾ ਤਾਂ ਬਹੁਤ ਰਹਿੰਦੇ ਜਾ ਕੇ ਰਾਤ ਕੱਟਣ ਵਾਸਤੇ।
ਹਾਂ।
ਪਹਾੜੀ ਇਲਾਕਾ ਸੀ ਨਾ।
ਹਾਂ, ਉਹ ਕਿੰਨਾ ਕੁ ਦੂਰ ਸੀ ਚੱਕ ਤੋਂ?
ਹੈਂ?
ਚੱਕ ਤੋਂ ਕਿੰਨਾ ਦੂਰ ਸੀ?
ਆਹੋ।
ਮੈਂ ਕਿਹਾ ਕਿੰਨੀ ਦੂਰੀ ਤੇ ਸੀ ਚੱਕ ਤੋਂ, ਆਪਣੇ ਚੱਕ ਤੋਂ?
ਆਪਣੇ ਪਿੰਡ ਤੋਂ ਕਿੰਨ ਦੋ ਢਾਈ ਕਿਲੋਮੀਟਰ।
ਦੋ ਢਾਈ ਕਿਲੋਮੀਟਰ ਹੋਏਗਾ।
ਤੁਸੀਂ ਗਏ ਸੀ ਉੱਥੇ ਕਦੇ?
ਹਾਂ,
ਤੁਸੀਂ ਗਏ, ਉਹ ਥਾਂ ਵੇਖੀ?
ਮੈਂ ਕਈ ਵਾਰੀ ਗਿਆ।
ਪਹਾੜੀ, ਕੰਡਿਆਣਾ ਪਹਾੜੀ ਤੇ।
ਅਸੀਂ ਨਿੱਕੇ ਨਿੱਕੇ ਹੁੰਦੇ ਭੱਜ ਜਾਣਾ ਜਾਓ।
ਅੱਛਾ, ਮੇਲਾ ਮੇਲਾ ਵੇਖਣ ਜਾਂਦੇ ਸੀ?
ਹਾਂ, ਜਦ ਮੇਲਾ ਹੋਣਾ ਤੇ ਸਾਡੀ ਜਿਹੜੀ ਇੱਕੋ ਜਿਹੇ ਹੋਣਾ ਨਾ ਮੁੰਡਿਆ, ਚਲੋ ਚੱਲੀਏ, ਨਿਕਲ ਜਾਣਾ।
ਅੱਛਾ, ਚੇਤੇ ਤਾਂ ਸਾਰਾ ਕੁਝ ਹੀ ਏ। ਛੋਟੇ ਹੀ ਭਾਵੇਂ ਤੇ ਚੇਤੇ ਤੇ ਹੈ ਹੀ ਸਾਰਾ ਕੁਝ।
ਉੱਥੇ ਮਤਲਬ ਚੋਰੀ ਹੋ ਗਈ ਹੁੱਕੇ ਦੀ, ਉਹ ਲੱਭ ਆਪ ਹੀ ਦੇ ਗਏ।
ਠੀਕ ਹੈ।
ਉਹ ਜਗ੍ਹਾ ਮਤਲਬ ਥੋੜ੍ਹੀ ਕਰਨਾ ਕਰਨੇ ਵਾਲੀ ਹੈ।
ਹੂੰ।